ਹੋਲੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਵਾ। ਹੋਲੀ ਦੇ ਤਿਉਹਾਰ ਨੂੰ ਲੈ ਕੇ ਹੀ ਦਕਸ਼ਨ ਮੁਖੀ ਮੰਦਿਰ ਹਨੂੰਮਾਨ ਮੰਦਿਰ ਜਿਹੜਾ ਦੁਸਹਿਰਾ ਗਰਾਊਂਡ ਦੇ ਵਿੱਚ ਆ, ਉਹਦੇ ਵਿੱਚ ਪਹੁੰਚੀ Ekta Lehar ਦੀ ਟੀਮ, ਜਿੱਥੇ ਕੱਲ ਹੋਲੀ ਦੇ ਮੌਕੇ ਤੇ ਇੱਥੇ ਜਿਹੜਾ ਹੋਲੀ ਦਾ ਤਿਉਹਾਰ ਆ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਇੱਥੋਂ ਦੇ ਪੰਡਿਤ ਜੀ ਸਾਡੇ ਨਾਲ ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਅਹ ਜੈ ਸ਼੍ਰੀ ਰਾਮ ਜੀ।
जय श्री राम, हर हर महादेव। निरावलंबस्य ममावलंबम विपाटिताशेष कविता कदम्बम मदीय पापाचल पाप संभम प्रवर्च वाची वसुदेव बम। सबसे पहले होली की सभी शहर निवासियों को, देश निवासियों को बहुत बहुत बधाइयाँ, शुभकामनाएं। भगवान भोलेनाथ की कृपा सभी शहर निवासियों को बनी रहे। ये जो होली का त्यौहार है, ये खुशियों भरा और उमंगों से भरा सबके जीवन में आए। हम लोग कमेटी के कुछ लड़के हमारे मंदिर के सहयोग से पिछले साल भी हम लोगों ने होली का त्यौहार भगवान भोलेनाथ के साथ बड़ी धूमधाम से मनाया था और होली खेली थी। इस साल भी हम लोग भगवान भोलेनाथ के साथ ही होली खेलने का पूरा प्रोग्राम बनाए हुए हैं। रंग अबीर गुलाल पंचामृत बहुत ही भव्य और दिव्य होली का आयोजन श्री दक्षिणमुखी दशहरा ग्राउंड हनुमान मंदिर में किया गया है। कल चौदह तारीख दिन ग्यारह बजे होली का जो समय है दिया गया है। आप सब लोग शहर निवासियों से अपील है कि आएं और इस होली में सम्मिलित होकर के होली का आनंद लें और भगवान भोलेनाथ का आनंद लें। होली वैसे तो खा पी करके नशे पत्ते में अनेकों प्रकार से लोग अपने अपने मत के अनुसार मनाते हैं, लेकिन जो परमात्मा के साथ, भगवान के साथ होली खेलने का और मनाने का महत्व है, इसका आनंद ही कुछ और है। इस आनंद को आप लोग भी प्राप्त करें। कल दक्षिणमुखी दशहरा ग्राउंड में हनुमान जी मंदिर में आएं और होली का आनंद लें। जय श्री राम, हर हर महादेव।
क्या नाम है पंडित जी आपका?
मेरा सचिन तिवारी, मंदिर का पुजारी हूँ मैं।
ਜੈ ਸ਼੍ਰੀ ਰਾਮ। ਮੈਂ ਨਰਿੰਦਰ ਸ਼ਰਮਾ, ਦਕਸ਼ਣ ਮੁਖੀ ਮੰਦਰ ਗਊਸ਼ਾਲਾ ਨਕੋਦਰ ਵੱਲੋਂ ਕੱਲ੍ਹ ਨੂੰ ਚੌਦਾਂ ਤਰੀਕ ਟਾਈਮ ਗਿਆਰਾਂ ਵਜੇ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਮੰਦਰ ਵਿੱਚ ਪਹੁੰਚ ਕੇ ਹੋਲੀ ਦੇ ਤਿਉਹਾਰ ਨੂੰ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਮਨਾਈਏ, ਫੁੱਲਾਂ ਦੀ ਵਰਖਾ ਕਰੀਏ, ਸ਼ਿਵ ਭਗਵਾਨ ਦਾ ਆਸ਼ੀਰਵਾਦ ਲਈਏ। ਔਰ ਮੈਂ ਫਿਰ ਦੁਬਾਰਾ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਮੰਦਿਰ ਵਿੱਚ ਪਹੁੰਚ ਕੇ ਹੋਲੀ ਦੇ ਤਿਉਹਾਰ ਦਾ ਆਨੰਦ ਮਾਣੀਏ। ਜੈ ਸ਼੍ਰੀ ਰਾਮ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਕਸ਼ਣ ਮੁਖੀ ਮੰਦਿਰ ਹਨ ਜਿਹੜਾ ਦੁਸਹਿਰਾ ਗਰਾਊਂਡ ਆ ਉੱਥੋਂ ਦਿਖਾ ਰਹੇ ਹਾਂ, ਜਿੱਥੇ ਕਿ ਹੋਲੀ ਦਾ ਤਿਉਹਾਰ ਕੱਲ ਚੌਦਾਂ ਤਰੀਕ ਨੂੰ ਸਾਰੇ ਸ਼ਹਿਰ ਦੇ ਵਿੱਚ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਹਨੂਮਾਨ ਮੰਦਿਰ ਦੁਸਹਿਰਾ ਗਰਾਊਂਡ ਵਿੱਚ ਵੀ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਜਿਵੇਂ ਪੰਡਿਤ ਜੀ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਕਿ ਗਿਆਰਾਂ ਵਜੇ ਤੋਂ ਲੈ ਕੇ ਜਿੰਨਾ ਵੀ ਟਾਈਮ ਹੋਵੇਗਾ ਹੋਲੀ ਦਾ ਤਿਉਹਾਰ ਇੱਥੇ ਮਨਾਇਆ ਜਾਵੇਗਾ। ਹੋਲੀ ਦਾ ਤਿਉਹਾਰ ਇੱਕ ਬਹੁਤ ਹੀ ਵਧੀਆ ਤੇ ਭਾਈਚਾਰਕ ਸਾਂਝ ਨਾਲ ਪਿਆਰ ਕਰਨ ਵਾਲਾ ਤਿਉਹਾਰ ਆ। ਸਾਰੇ ਸ਼ਹਿਰ ਨਿਵਾਸੀਆਂ ਨੂੰ ਨਕੋਦਰ ਸ਼ਹਿਰ ਦੇ ਵਿੱਚ ਵੈਸੇ ਤਾਂ ਜਗ੍ਹਾ ਜਗ੍ਹਾ ਹਰ ਜਗ੍ਹਾ ਹੋਲੀ ਮਨਾਈ ਜਾਂਦੀ ਆ, ਗਲੀ ਮੁਹੱਲਿਆਂ ਦੇ ਵਿੱਚ ਹੋਲੀ ਮਨਾਈ ਜਾਂਦੀ ਆ। ਤੋ ਸਾਡੀ ਵੀ ਹੋਲੀ ਤੇ ਇੱਕ ਅਪੀਲ ਆ ਕਿ ਹੋਲੀ ਨੂੰ ਬੜੇ ਪ੍ਰੇਮ ਭਰਾ ਭਾਵ ਦੇ ਨਾਲ ਮਨਾਓ ਔਰ ਫੁੱਲਾਂ ਵਾਲੀ ਹੋਲੀ ਖੇਲੋ, ਔਰ ਜੇ ਗੁਲਾਲ ਖੇਲਣਾ, ਰੰਗ ਨਾਲ ਹੋਲੀ ਖੇਲਣੀ ਆ, ਵਧੀਆ ਰੰਗ ਲਓ ਜਿਹੜਾ ਕਿ ਕਿਸੇ ਦੇ ਚਿਹਰੇ ਨੂੰ ਨੁਕਸਾਨ ਨਾ ਕਰੇ। ਤੋ ਦਕਸ਼ਣ ਮੰਦਰ ਮੁਖੀ ਦੁਸਹਿਰਾ ਗਰਾਊਂਡ ਨਕੋਦਰ ਵਿਖੇ ਕੱਲ ਪਹੁੰਚੋ ਔਰ ਹੋਲੀ ਦਾ ਆਨੰਦ ਮਾਣੋ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।